ਕਿ ਝੰਡਾ ਕਿ ਭੰਤਾ ਕਿ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਇਹ ਸਿਰੇ ਦਾ ਗੱਪੀ ਹੈ, ਨਖਿੱਧ ਹੈ। ਜੇ ਗੱਪੀਆਂ ਦਾ ਅੰਤਰਰਾਸ਼ਟਰੀ ਅਵਾਰਡ ਦੇਣਾ ਹੋਵੇ ਤਾਂ ਝੰਡੇ ਨੂੰ ਦੇਣਾ ਚਾਹੀਦਾ, ਭੰਤੇ ਨੂੰ ਦੇਣਾ ਚਾਹੀਦਾ। ਕਿ 70 ਸਾਲਾਂ 'ਚ ਪੰਜਾਬ ਦੇ ਢਾਂਚੇ ਦੀ ਜਿਹੜੀ ਕਸਰ ਰਹਿੰਦੀ ਸੀ ਉਹ ਸਾਰੀ ਕੱਢਤੀ, ਉਹ ਸਾਰਾ ਤਬਾਹ ਕਰਤਾ। ਬਦਲਾਅ ਪਹਿਲੀ ਵਾਰ ਅਜਿਹਾ ਆਇਆ ਜਿਹੜਾ ਅੱਜ ਤੱਕ ਕਦੇ ਆਇਆ ਹੀ ਨਹੀਂ ਸੀ।
ਜਿਹਨੇ 3.5 ਕਰੋੜ ਲੋਕਾਂ ਦਾ ਹੱਕ ਚੱਕ ਕੇ ਸਾਰੇ ਦਾ ਸਾਰਾ ਹੱਕ ਉਹਨਾਂ ਦਾ ਵੇਚ ਕੇ ਦਿੱਲੀ ਵਾਲਿਆਂ ਦੀ ਝੋਲੀ ਪਾਤਾ, ਮੇਰੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਜਾਣੀ ਚਾਹੀਦੀ।
ਇਹ ਪਿਛਲੇ ਸਮਿਆਂ ਦੇ ਵਿੱਚ ਜਦੋਂ ਐਮਪੀ ਸੀਗਾ, ਇਹ ਵਾਅਦਾ ਕਰਦਾ ਸੀਗਾ ਕਿ ਤੁਹਾਡੀ ਬੇਰੁਜ਼ਗਾਰੀ ਦੇ ਸੰਗਲ ਸਾਡੀ ਸਰਕਾਰ ਬਣਨ ਤੇ ਲਹਿਣਗੇ, ਤੇ ਅਜੇ ਤੱਕ ਸੰਗਲ ਨਹੀਂ ਲਹੇ। ਕੰਗਲਾ ਪੰਜਾਬ ਬਣਾਤਾ, ਕੰਗਾਲ ਕਰਤਾ, ਸਾਰਾ ਕੁਝ ਖਤਮ ਕੀਤਾ ਜਾ ਰਿਹਾ ਹੈ। ਸ਼ਰਮ ਆਉਣੀ ਚਾਹੀਦੀ ਹੈ। ਬੀਬੀਐਮਬੀ ਤੋਂ ਸਾਡੀ ਭਾਗੀਦਾਰੀ ਖਤਮ ਕਰਤੀ, ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਵਿੱਚੋਂ ਸਾਨੂੰ ਬਾਹਰ ਕੀਤਾ ਜਾ ਰਿਹਾ, ਵਿਦਿਆਰਥੀਆਂ ਦੇ ਹੱਕਾਂ ਤੇ ਸਾਰਿਆਂ ਮਹਿਕਮਿਆਂ ਤੇ ਡਾਕਾ ਮਾਰਿਆ ਜਾ ਰਿਹਾ। ਜਿੰਨੇ ਤੁਸੀਂ ਮਹਿਕਮਿਆਂ ਦੇ ਵਿੱਚ ਜਾ ਕੇ ਦੇਖ ਲਓ, ਅਸੀਂ ਚੈਲੰਜ ਕਰਦੇ ਹਾਂ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ, ਕੋਈ ਮੰਤਰੀ, ਕੋਈ ਅਧਿਕਾਰੀ, ਕੋਈ ਉਹਨਾਂ ਦਾ ਵਰਕਰ ਸਾਨੂੰ ਇੱਕ ਵੀ ਇਸ਼ਤਿਹਾਰ ਸਿੰਗਲ ਪੋਸਟ ਦਾ, ਇੱਕ ਪੋਸਟ ਦਾ 3.5 ਸਾਲਾਂ ਦੇ ਵਿੱਚ ਸਿੱਖਿਆ ਦੇ ਵਿੱਚ ਵਿਖਾ ਦੇਣ। ਮੈਨੂੰ ਲੱਗਦਾ ਕਿ ਤਰਨਤਾਰਨ ਨੇ ਪੰਜਾਬ ਦਾ ਕਿਉਂਕਿ ਪਵਿੱਤਰ ਸ਼ਹਿਰ ਹੈ, ਇਹਨਾਂ ਗੱਪੀਆਂ ਤੇ, ਇਹ ਧੋਖੇਬਾਜ਼ ਲੋਕਾਂ ਤੇ ਨਹੀਂ ਇਹਨਾਂ ਤੇ ਯਕੀਨ ਕਰਨਗੇ, ਭਜਾਉਣਗੇ ਇਤਿਹਾਸ ਦੇ ਵਿੱਚੋਂ ਇਸ ਪਾਣੀ ਦੇ ਬੁਲਬੁਲੇ ਨੂੰ ਭਜਾਉਣਗੇ ਜੀ। Punjab ਨੂੰ ਆਉਂਦੇ ਸਦੀਆਂ ਤੱਕ ਉਹਨਾਂ ਕਾਰਪੋਰੇਟ ਘਰਾਣਿਆਂ ਕੋਲੇ ਗਹਿਣੇ ਰੱਖ ਰਿਹਾ, ਜਿਨ੍ਹਾਂ ਨੂੰ ਟਰਾਈਡੈਂਟ ਵਰਗਿਆਂ ਨੂੰ ਇਹ ਰਾਜ ਸਭਾ ਦੀਆਂ ਸੀਟਾਂ ਦਿੰਦਾ, ਜਿਨ੍ਹਾਂ ਨੂੰ ਮਠਿਆਈ ਵਾਲਿਆਂ ਨੂੰ ਇਹ ਰਾਜ ਸਭਾ ਦਾ।
ਹੁਣ ਅਸੀਂ ਕਫਨ ਬੰਨ੍ਹ ਲਿਆ, ਅਸੀਂ ਕਫਨ ਬੰਨ੍ਹ ਚੁੱਕੇ ਹਾਂ। ਹੁਣ ਭਗਵੰਤ ਮਾਨ ਨੂੰ ਅਸੀਂ ਨਾਸੀ ਧੂੰਆਂ ਲਿਆ ਕੇ ਦੇਵਾਂਗੇ, ਛੱਡਾਂਗੇ। ਚੁਟਕਲੇ ਸੁਣਾਉਂਦਾ, ਪਰ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ, ਇਹ ਡੈਮੋਕ੍ਰੇਸੀ ਹੈ।
ਇਹੀ ਜਿਹੜਾ ਇੱਥੋਂ ਦਾ ਜਿਹੜਾ ਕੇਜਰੀਵਾਲ ਭਗਵੰਤ ਮਾਨ ਕਹਿੰਦੇ ਸੀ, ਜੇ ਤਰਨਤਾਰਨ ਬਚਾਉਣਾ ਲੋਕੋ, ਜੇ ਨਸ਼ੇ ਤੋਂ ਤਰਨਤਾਰਨ ਨੂੰ ਬਚਾਉਣਾ, ਇਹ ਹਰਮੀਤ ਸੰਧੂ ਨੂੰ ਹਰਾ ਦਿਓ, ਤਰਨਤਾਰਨ ਬਚੂਗਾ। ਅੱਜ ਉਹੀ 3 ਸਾਲ ਬੀਤ ਗਏ, ਚੌਥਾ ਚੱਲਦਾ, ਉਹੀ ਹਰਮੀਤ ਸੰਧੂ ਨੂੰ ਇਹ ਕਹਿੰਦੇ ਆ, ਜੇ ਤਰਨਤਾਰਨ ਬਚਾਉਣਾ, ਨਸ਼ਾ ਖਤਮ ਕਰਨਾ ਤਰਨਤਾਰਨ ਚੋਂ, ਇਹੀ ਹਰਮੀਤ ਸੰਧੂ ਜਿਹੜਾ ਜਿਤਾਓ।
ਭਰਤੀ ਕੈਲੰਡਰ ਲਾਗੂ ਨਹੀਂ ਕੀਤਾ। ਪੰਜਾਬ ਦੇ ਵਿੱਚ ਅਨੇਕਾਂ ਮਹਿਕਮਿਆਂ ਦੀਆਂ ਪਿਛਲੀਆਂ ਭਰਤੀਆਂ ਰੱਦ ਕਰਤੀਆਂ। ਸਿੱਖਿਆ ਤੇ ਸਿਹਤ ਵਾਸਤੇ ਬਾਬੇ ਬਕਾਲੇ ਦੀ ਪਵਿੱਤਰ ਧਰਤੀ ਤੇ ਖੜ ਕੇ ਵਾਅਦਾ ਕੀਤਾ ਸੀ।
ਤਰਨਤਾਰਨ ਦੇ ਵਿੱਚ ਬੇਰੁਜ਼ਗਾਰ ਪਹੁੰਚੇ ਨੇ ਸਰਕਾਰ ਦੇ ਖਿਲਾਫ ਮੁਰਦਾਬਾਦ ਦੇ ਨਾਅਰੇ ਲਾਉਣ ਲਈ ਪਹੁੰਚੇ ਨੇ, ਸਰਕਾਰ ਦਾ ਪਿੱਟ ਸਿਆਪਾ ਕਰਨ ਲਈ। ਕਿਉਂ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਕੀ ਮਾਮਲਾ ਹੈ, ਸਾਰੀ ਗੱਲਬਾਤ ਕਰਦੇ ਹਾਂ।
ਗੱਪੀ ਮੁੱਖ ਮੰਤਰੀ ਮੁਰਦਾਬਾਦ,
ਕੀ ਮਾਮਲਾ ਹੈ ਜੀ? ਪਾਰਟੀਆਂ ਦਾ ਚੋਣਾਂ ਦਾ ਪ੍ਰਚਾਰ ਕਰਨ ਆਈਆਂ ਇੱਥੇ, ਤੁਸੀਂ ਕੀ ਕਰਨ ਆਏ ਹੋ?
ਅਸੀਂ ਗੱਪੀ ਮੁੱਖ ਮੰਤਰੀ ਦਾ ਚਿਹਰਾ ਨੰਗਾ ਕਰਨ ਆਏ ਆ ਕਿ ਝੰਡਾ ਜੇ ਭੰਤਾ ਕਿ ਭਗਵੰਤ ਮਾਨ ਜਿਹੜਾ ਸ਼ਰਾਬੀ ਹੈ, ਇਹ ਸਿਰੇ ਦਾ ਗੱਪੀ ਹੈ, ਨਖਿੱਧ ਹੈ। ਕਿਤੇ ਸੁਖਬੀਰ ਬਾਦਲ ਤੋਂ ਜ਼ਿਆਦਾ, ਕਿਤੇ ਕੈਪਟਨ ਤੋਂ ਜ਼ਿਆਦਾ, ਕਿਤੇ ਮੋਦੀ ਤੋਂ ਜ਼ਿਆਦਾ ਸਭ ਤੋਂ ਵੱਡਾ ਗੱਪੀ ਪੰਜਾਬ ਦੇ ਵਿੱਚ ਇਹ ਹੈ। ਜੇ ਗੱਪੀਆਂ ਦਾ ਅੰਤਰਰਾਸ਼ਟਰੀ ਅਵਾਰਡ ਦੇਣਾ ਹੋਵੇ ਤਾਂ ਝੰਡੇ ਨੂੰ ਦੇਣਾ ਚਾਹੀਦਾ, ਭੰਤੇ ਨੂੰ ਦੇਣਾ ਚਾਹੀਦਾ। ਇਹ ਲੋਕਾਂ ਨੂੰ ਦੱਸਣ ਵਾਸਤੇ ਆਏ ਹਾਂ ਜੀ।
ਕੀ ਗੱਪ ਮਾਰਿਆ? ਉਹ ਤਾਂ ਕਹਿੰਦੇ ਕੰਮ ਹੀ ਇੰਨੇ ਕਰਤੇ ਸੀ, 70 ਸਾਲਾਂ 'ਚ ਨਹੀਂ ਹੋਏ ਉਹ।
ਇਹੀ ਦੱਸਣ ਵਾਸਤੇ ਕਿ 70 ਸਾਲਾਂ 'ਚ ਪੰਜਾਬ ਦੇ ਢਾਂਚੇ ਦੀ ਜਿਹੜੀ ਕਸਰ ਰਹਿੰਦੀ ਸੀ ਉਹ ਸਾਰੀ ਕੱਢਤੀ, ਉਹ ਸਾਰਾ ਤਬਾਹ ਕਰਤਾ। ਬਦਲਾਅ ਪਹਿਲੀ ਵਾਰ ਅਜਿਹਾ ਆਇਆ ਜਿਹੜਾ ਅੱਜ ਤੱਕ ਕਦੇ ਆਇਆ ਹੀ ਨਹੀਂ ਸੀ। ਸਿਰਫ ਫਲੈਕਸ ਲੱਗੇ ਆ, ਪੰਜਾਬ ਦੇ ਵਿੱਚ ਇੱਕ ਵੀ ਨੌਕਰੀ ਨਹੀਂ ਦਿੱਤੀ ਗਈ, ਪੰਜਾਬ ਦੇ ਵਿੱਚ ਭਰਤੀ ਕੈਲੰਡਰ ਲਾਗੂ ਨਹੀਂ ਕੀਤਾ, ਪੰਜਾਬ ਦੇ ਵਿੱਚ ਅਨੇਕਾਂ ਮਹਿਕਮਿਆਂ ਦੀਆਂ ਪਿਛਲੀਆਂ ਭਰਤੀਆਂ ਰੱਦ ਕਰਤੀਆਂ। ਸਿੱਖਿਆ ਤੇ ਸਿਹਤ ਵਾਸਤੇ ਬਾਬੇ ਬਕਾਲੇ ਦੀ ਪਵਿੱਤਰ ਧਰਤੀ ਤੇ ਖੜ ਕੇ ਵਾਅਦਾ ਕੀਤਾ ਸੀ, ਜਿਵੇਂ ਕੈਪਟਨ ਨੇ ਬਠਿੰਡੇ ਝੂਠ ਮਾਰਿਆ ਸੀ ਤਾਂ ਉਹ ਵਾਅਦਾ ਪੂਰਾ ਨਹੀਂ ਕੀਤਾ। ਜਿਨ੍ਹਾਂ ਦੀ ਉਮਰ ਲੰਘ ਗਈ ਉਹਨਾਂ ਵਾਸਤੇ ਨੌਕਰੀਆਂ 'ਚ ਉਮਰਾਂ ਛੋਟ ਦੇਣ ਦੀ ਗੱਲ ਕਰੀ ਸੀ, ਉਹਦੇ ਤੋਂ ਮੁੱਕਰ ਗਿਆ। ਭਗਵੰਤ ਮਾਨ ਦੀ ਟੀਮ ਮੁੱਕਰ ਗਈ, ਭਗਵੰਤ ਮਾਨ ਮੁੱਕਰ ਗਿਆ। ਇਹ ਗੱਲਾਂ ਦੱਸਣ ਵਾਸਤੇ ਆਇਆ ਕਿ ਗੱਪੀ ਹੈ। ਉਹ ਕਹਿੰਦਾ ਸੀ ਤੁਹਾਡੇ ਖਾਤਿਆਂ 'ਚ ਪੈਸੇ ਆ ਗਏ, ਉਹ ਕਹਿੰਦਾ ਸੀਗਾ 10 ਵਜੇ ਤੁਹਾਡੇ ਘਰਾਂ ਦੇ ਵਿੱਚ ਡੋਰ ਸਰਵਿਸ ਆਊਗੀ, ਤੁਹਾਡੇ ਘਰਾਂ ਦੇ ਵਿੱਚ ਆ ਕੇ ਲਾਇਸੈਂਸ ਬਣਨਗੇ, ਸਾਰਾ ਕੁਝ ਬੇਪਰਦ ਹੋ ਚੁੱਕਿਆ। ਇਹ ਪਰਦਾ ਚੱਕਣ ਵਾਸਤੇ ਆਇਆ ਜੀ।
ਅੱਛਾ, ਇੱਕ ਗੱਲ ਸੁਣਿਓ, ਤੁਸੀਂ ਕਹਿੰਦੇ ਹੋ ਕਿ ਨੌਕਰੀ ਦਿੱਤੀ, ਉਹ ਸਾਰੇ ਸੂਬਿਆਂ 'ਚ ਉਹਨਾਂ ਨੇ ਬੋਰਡ ਲਾਤੇ ਵੀ 50,000 ਨੌਕਰੀ ਪੰਜਾਬ ਦੇ ਵਿੱਚ ਪਹਿਲੀ ਵਾਰ ਹੋਇਆ ਇਹ ਵੀ।
ਇਹੀ ਅਸੀਂ ਕਹਿੰਦੇ ਆ ਕਿ ਜਿਵੇਂ ਭਗਵੰਤ ਮਾਨ ਤੋਂ ਪਹਿਲਾਂ ਕੈਪਟਨ ਕਹਿੰਦਾ ਸੀਗਾ ਕਿ 5500 ਸਕੂਲ ਅਸੀਂ ਸਮਾਰਟ ਬਣਾਤੇ ਦਿੱਲੀ ਦੀਆਂ ਚੋਣਾਂ ਦੇ ਵਿੱਚ ਜਾ ਕੇ, ਤਾਂ ਉਹਦਾ ਗੱਪ ਫੜਿਆ ਗਿਆ ਸੀ। ਇੱਥੇ ਵੀ ਇਹ ਚੌਰਸ ਰੋਡ ਦਾ ਫਿਰਦਾ ਹੈ, ਇੱਥੇ ਵੀ ਇਹਦਾ ਗੱਪ ਹੈ। ਜਿੰਨੇ ਤੁਸੀਂ ਮਹਿਕਮਿਆਂ ਦੇ ਵਿੱਚ ਜਾ ਕੇ ਦੇਖ ਲਓ, ਅਸੀਂ ਚੈਲੰਜ ਕਰਦੇ ਆ ਕਿ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਕੋਈ ਵਿਧਾਇਕ, ਕੋਈ ਮੰਤਰੀ, ਕੋਈ ਅਧਿਕਾਰੀ, ਕੋਈ ਉਹਨਾਂ ਦਾ ਵਰਕਰ ਸਾਨੂੰ ਇੱਕ ਵੀ ਇਸ਼ਤਿਹਾਰ ਸਿੰਗਲ ਪੋਸਟ ਦਾ, ਇੱਕ ਪੋਸਟ ਦਾ 3.5 ਸਾਲਾਂ ਦੇ ਵਿੱਚ ਸਿੱਖਿਆ ਦੇ ਵਿੱਚ ਵਿਖਾ ਦੇਣ, ਸਿਹਤ ਦੇ ਵਿੱਚ ਵਿਖਾ ਦੇਣ, ਰੈਗੂਲਰ ਆਧਾਰ ਤੇ ਭਰਤੀ ਕੀਤੀ ਹੋਵੇ, ਕੱਚੇ ਮੁਲਾਜ਼ਮ ਪੱਕੇ ਕੀਤੇ ਹੋਣ, ਜਿਹੜੇ 6-6 ਹਜ਼ਾਰ ਤੇ ਅਜੇ ਧੱਕੇ ਕਰਦੇ ਆ। ਅਸੀਂ ਚੈਲੰਜ ਕਰਦੇ ਆ, ਅਸੀਂ ਜਨਤਕ ਤੌਰ ਤੇ ਮਾਫੀ ਮੰਗਾਂਗੇ ਜਾਂ ਇਹ ਆ ਕੇ ਆਪਣੀ ਕੀਤੇ ਵਾਅਦਿਆਂ ਤੇ ਮਾਫੀ ਮੰਗੇ ਕਿ ਜਿਹੜੇ ਕਾਗਜ਼ ਪ੍ਰਿੰਟ ਲੱਗੇ ਆ, ਜਿਹੜੇ ਬੈਨਰ ਚਿਪਕਾਏ ਗਏ ਆ, ਜਿਹੜਾ 300 ਕਰੋੜ ਰੁਪਈਆ ਰੱਖ ਕੇ ਪੰਜਾਬ ਤੇ ਬਜਟ ਦੇ ਵਿੱਚ ਸਿਰਫ ਪ੍ਰਚਾਰ ਵਾਸਤੇ ਲੋਕਾਂ ਦਾ ਖਤਮ ਕੀਤਾ ਜਾ ਰਿਹਾ, ਉਸ ਤੇ ਮਾਫੀ ਮੰਗੇ। ਇਹ ਗੱਲ ਦੱਸਣ ਵਾਸਤੇ ਆਇਆ ਜੀ।
ਤੇ ਤਰਨਤਾਰਨ ਦੇ ਲੋਕਾਂ ਨੂੰ ਕੀ ਕਹੋਗੇ ਫਿਰ ਤੁਸੀਂ ਇਹਦੇ ਬਾਰੇ?
ਮੈਨੂੰ ਲੱਗਦਾ ਕਿ ਤਰਨਤਾਰਨ ਨੇ ਪੰਜਾਬ ਦਾ, ਕਿਉਂਕਿ ਪਵਿੱਤਰ ਸ਼ਹਿਰ ਹੈ, ਇਹ ਇਤਿਹਾਸ ਬਦਲਦਾ ਹੈ, ਭਾਵੇਂ ਬਰਨਾਲੇ ਨੇ ਬਦਲਤਾ ਜਿਮਨੀ ਚੋਣ ਦੇ ਵਿੱਚ। ਅਸੀਂ ਇਹਨਾਂ ਤੋਂ ਇਸ ਗੱਲ ਦੀ ਉਮੀਦ ਕਰਾਂਗੇ ਕਿ ਇਹਨਾਂ ਲੁਟੇਰਿਆਂ ਤੇ, ਇਹਨਾਂ ਗੱਪੀਆਂ ਤੇ, ਇਹ ਧੋਖੇਬਾਜ਼ ਲੋਕਾਂ ਤੇ ਨਹੀਂ ਧਿਆਨ ਦੇਣਗੇ, ਨਹੀਂ ਇਹਨਾਂ ਤੇ ਯਕੀਨ ਕਰਨਗੇ, ਭਜਾਉਣਗੇ ਇਤਿਹਾਸ ਦੇ ਵਿੱਚੋਂ ਇਸ ਪਾਣੀ ਦੇ ਬੁਲਬੁਲੇ ਨੂੰ ਭਜਾਉਣਗੇ ਜੀ।
ਅੱਛਾ, ਇੱਕ ਗੱਲ ਇਹ ਹੈ, ਤੁਸੀਂ ਇਹ ਸਾਰਾ ਰੌਲਾ ਜ਼ਰੂਰ ਪਾ ਰਹੇ ਹੋ, ਪਰ ਸਰਕਾਰ ਇਹ ਕਹਿ ਰਹੀ ਹੈ ਕਿ ਇਹ ਤਾਂ ਕੁਝ ਉਹ ਲੋਕ ਨੇ ਜਿਹੜੇ ਵਿਰੋਧੀਆਂ ਦੇ ਨੇ, ਆਮ ਲੋਕ ਤਾਂ ਸਾਡੇ ਤੋਂ ਖੁਸ਼ ਬਹੁਤ ਨੇ।
ਕਿਉਂਕਿ ਪਿਛਲੇ ਸਮਿਆਂ ਦਾ ਵੇਖ ਲੈਣ, ਨਾ ਅਸੀਂ ਅਕਾਲੀਆਂ ਦੇ ਨਾ ਕਾਂਗਰਸੀਆਂ ਦੇ ਉਹਨਾਂ ਦਾ ਵਿਰੋਧ ਕੀਤਾ। ਜਦੋਂ ਕਹਿੰਦਾ ਸੀ ਸੜਕਾਂ ਤੇ ਬੰਬ ਸਿੱਟ ਕੇ ਦੇਖ ਲਿਓ, ਵੱਡੇ ਵੱਡੇ ਗੱਪ ਸੁਖਬੀਰ ਮਾਰਦਾ ਸੀ, ਉਦੋਂ ਵੀ ਵਿਰੋਧ ਕੀਤਾ। ਜਦੋਂ ਮਲੂਕਾ ਸਾਡੀਆਂ ਭੈਣਾਂ ਦੇ ਚਪੇੜੇ ਮਾਰਦਾ ਸੀ, ਜਦੋਂ ਕੈਪਟਨ ਮਹਿਲਾਂ 'ਚ ਬੈਠ ਕੇ ਪੰਜਾਬ ਦੀਆਂ ਧੀਆਂ ਭੈਣਾਂ ਦੇ ਰੁਜ਼ਗਾਰ ਤੇ ਕਾਂਟਾ ਫੇਰਦਾ ਸੀ, ਅਸੀਂ ਮੋਤੀ ਮਹਿਲ ਦੇ ਅੱਗੇ ਜਾ ਕੇ ਵਿੱਚ ਤੱਕ ਜਾ ਕੇ ਉਦੋਂ ਵੀ ਪ੍ਰੋਟੈਸਟ ਕੀਤਾ। ਇਤਿਹਾਸ ਚੱਕ ਕੇ ਵੇਖ ਲੈ, ਕਿਉਂਕਿ ਇਹ ਲੋਕ ਗਲਤ ਦੇ ਖਿਲਾਫ ਲੜਨ ਵਾਲੇ ਆ, ਭਾਵੇਂ ਆਮ ਆਦਮੀ ਪਾਰਟੀ ਹੋਵੇ, ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ, ਕਾਂਗਰਸ, ਜਿਹੜੀ ਮਰਜ਼ੀ ਪਾਰਟੀ ਹੋਵੇ, ਭਾਵੇਂ ਮੋਦੀ ਗੱਪ ਮਾਰਦਾ ਹੋਵੇ 2 ਕਰੋੜ ਨੌਕਰੀਆਂ ਦਾ, ਇਹ ਸਾਰੇ ਲੋਕ ਉਹਨਾਂ ਧੋਖੇਬਾਜ਼ੀਆਂ ਦੇ ਖਿਲਾਫ ਲੜਨ ਵਾਲੇ ਲੋਕ ਨੇ। ਉਹ ਆਪਣੀ ਸਿਰਫ ਇਸ ਗੱਲ ਤੇ ਇੱਜ਼ਤ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਸੰਘਰਸ਼ ਕਰਦੇ ਲੋਕ ਸ਼ਾਇਦ ਬਾਕੀਆਂ ਪਾਰਟੀਆਂ ਦੇ ਸਥਾਪਿਤ ਕੀਤੇ ਹੋਏ ਲੋਕ ਨੇ, ਜੋ ਕਿ ਬਿਲਕੁਲ ਗਲਤ ਹੈ। ਇਹੀ ਭਾਂਡਾ ਭੰਨਣ ਵਾਸਤੇ ਅਸੀਂ ਅੱਜ ਆਏ ਹੋਏ ਹਾਂ ਜੀ।
ਉਹ ਕਹਿੰਦੇ ਰੰਗਲਾ ਪੰਜਾਬ ਬਣਾਉਣਾ, ਪੰਜਾਬ ਨੂੰ ਰੰਗਲਾ ਪੰਜਾਬ ਬਣਾ ਚੁੱਕੇ ਆ, ਰੰਗਲੇ ਪੰਜਾਬ ਵੱਲ ਵਧ ਰਹੇ ਆ।
ਕੰਗਲੇ ਪੰਜਾਬ ਤਾਂ ਬਣਾਤਾ ਉਹਨਾਂ ਨੇ, ਕੰਗਲਾ ਪੰਜਾਬ ਬਣਾਤਾ, ਕੰਗਾਲ ਕਰਤਾ, ਸਾਰਾ ਕੁਝ ਖਤਮ ਕੀਤਾ ਜਾ ਰਿਹਾ ਹੈ। ਸ਼ਰਮ ਆਉਣੀ ਚਾਹੀਦੀ ਹੈ, ਬੀਬੀਐਮਬੀ ਵਿੱਚੋਂ ਸਾਡੀ ਭਾਗੀਦਾਰੀ ਖਤਮ ਕਰਤੀ, ਚੰਡੀਗੜ੍ਹ ਦੀ ਯੂਨੀਵਰਸਿਟੀ ਦੇ ਵਿੱਚੋਂ ਸਾਨੂੰ ਬਾਹਰ ਕੀਤਾ ਜਾ ਰਿਹਾ, ਵਿਦਿਆਰਥੀਆਂ ਦੇ ਹੱਕਾਂ ਤੇ ਸਾਰਿਆਂ ਮਹਿਕਮਿਆਂ ਤੇ ਡਾਕਾ ਮਾਰਿਆ ਜਾ ਰਿਹਾ। ਪੰਜਾਬ ਨੂੰ ਰੰਗਲਾ ਨਹੀਂ, ਇਹ ਕੰਗਲਾ ਪੰਜਾਬ ਬਣਾਉਣ ਜਾ ਰਿਹਾ, ਕੰਗਾਲ ਪੰਜਾਬ ਬਣਾਉਣ ਜਾ ਰਿਹਾ। ਪੰਜਾਬ ਨੂੰ ਆਉਂਦੇ ਸਦੀਆਂ ਤੱਕ ਉਹਨਾਂ ਕਾਰਪੋਰੇਟ ਘਰਾਣਿਆਂ ਕੋਲੇ ਗਹਿਣੇ ਰੱਖ ਰਿਹਾ, ਜਿਨ੍ਹਾਂ ਨੂੰ ਟਰਾਈਡੈਂਟ ਵਰਗਿਆਂ ਨੂੰ ਇਹ ਰਾਜ ਸਭਾ ਦੀਆਂ ਸੀਟਾਂ ਦਿੰਦਾ, ਜਿਨ੍ਹਾਂ ਨੂੰ ਮਠਿਆਈਆਂ ਵਾਲਿਆਂ ਨੂੰ ਇਹ ਰਾਜ ਸਭਾ ਦਾ ਸੌਦਾ ਦਿੰਦਾ, ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ ਡਿਗਰੀਆਂ ਵੇਚਣ ਦਾ ਠੇਕਾ ਦਿੰਦਾ ਲਵਲੀ ਸਵੀਟਸ ਵਾਲੇ ਵਰਗਿਆਂ ਨੂੰ। ਇਹ ਪਰਦਾ ਇਹਦਾ ਚੱਕਿਆ ਜਾਣਾ, ਇਸ ਗੱਲ ਵਾਸਤੇ ਇੱਥੇ ਪੰਜਾਬ ਦੇ ਬੇਰੁਜ਼ਗਾਰ ਅੱਜ ਪਹੁੰਚੇ ਜੀ।
ਆਹ ਫੋਟੋ ਕਦੋਂ ਦੀ ਹੈ?
ਇਹ ਪਿਛਲੇ ਸਮਿਆਂ ਦੇ ਵਿੱਚ ਜਦੋਂ ਐਮਪੀ ਸੀਗਾ, ਇਹ ਵਾਅਦਾ ਕਰਦਾ ਸੀਗਾ ਕਿ ਤੁਹਾਡੀ ਬੇਰੁਜ਼ਗਾਰੀ ਦੇ ਸੰਗਲ ਸਾਡੀ ਸਰਕਾਰ ਬਣਨ ਤੇ ਲਹਿਣਗੇ, ਤੇ ਅਜੇ ਤੱਕ ਸੰਗਲ ਨਹੀਂ ਲਹੇ। ਅਸੀਂ ਇਹਦੀ ਕੋਠੀ ਅੱਗੇ ਜਾ ਕੇ ਵੀ ਇਹ ਗੱਲ ਪਿੱਟੇ ਆ ਕਿ ਤੂੰ ਕਹਿੰਦਾ ਸੀਗਾ ਸਾਡੀ ਸਰਕਾਰ ਬਣਨ ਤੇ ਸੰਗਲ ਲਹਿ ਜਾਣਗੇ, ਉਦੋਂ ਆ ਕੇ ਇਹਨਾਂ ਬੇਰੁਜ਼ਗਾਰਾਂ ਦੇ ਮੋਢਿਆਂ ਤੇ ਹੱਥ ਰੱਖਦਾ ਸੀ। ਅੱਜ 3.5 ਸਾਲਾਂ ਦੇ ਵਿੱਚ ਕੋਈ ਸਿੰਗਲ ਮੀਟਿੰਗ ਦਿਖਾ ਦਿੱਤੀ ਜਾਵੇ ਜਦੋਂ ਬੈਠ ਕੇ ਬੇਰੁਜ਼ਗਾਰਾਂ ਦੇ ਨਾਲ ਇਹਨੇ ਮੀਟਿੰਗ ਕੀਤੀ ਹੋਵੇ ਕਿ ਬੇਰੁਜ਼ਗਾਰਾਂ ਦਾ ਮਸਲਾ ਕੀ ਹੈ, ਬੇਰੁਜ਼ਗਾਰਾਂ ਦਾ ਦੁੱਖ ਕੀ ਹੈ। 3.5 ਸਾਲਾਂ ਦੇ ਵਿੱਚ ਇੱਕ ਵੀ ਮੀਟਿੰਗ ਦਿਖਾ ਦੇ ਕਿ ਇਹਨਾਂ ਲੋਕਾਂ ਦੀ ਗੱਲ ਸੁਣੀ ਜਾਵੇ, ਸੁਣੀ ਹੋਵੇ, ਤੇ ਆਪਣੇ ਵਾਅਦਿਆਂ ਤੋਂ ਮੁੱਕਰ ਚੁੱਕਿਆ ਜੀ।
ਕੀ ਮੰਨਦੇ ਹੋ, ਰੰਗਲਾ ਪੰਜਾਬ ਮੰਨਦੇ ਹੋ ਬਣਿਆ ਜੀ?
ਰੰਗਲਾ ਪੰਜਾਬ ਸੀਗਾ, ਪਰ ਭਗਵੰਤ ਸਿੰਘ ਮਾਨ ਜੀ ਨੇ ਦੰਗਲਾ ਪੰਜਾਬ ਬਣਾਤਾ, ਦੰਗਲਾ। ਮੈਂ ਫੌਜ ਚੋਂ ਆਇਆ, ਮੈਂ 17 ਸਾਲ ਫੌਜ ਦੀ ਨੌਕਰੀ ਕੀਤੀ ਆ ਸਿੱਖ ਲਾਈ ਗਰੁੱਪ ਚੋਂ। ਮੇਰੀ ਆਸ ਸੀ ਕਿ ਮੈਂ ਮਾਸਟਰ ਬਣੂੰਗਾ। ਜਦੋਂ ਮੈਨੂੰ ਪਤਾ ਲੱਗਿਆ ਕਿ ਇਹਨੇ 55% ਸ਼ਰਤ ਲਾਗੂ ਕਰਤੀ ਹੈ, ਤਾਂ ਅਸੀਂ ਪੁਰਾਣੇ ਪੜ੍ਹੇ ਹੋਏ ਆ, ਪਰ ਅਸੀਂ ਕੰਪੀਟੀਸ਼ਨ ਲੜ ਕੇ ਮੈਂ 42 ਸਾਲ ਦੀ ਉਮਰ 'ਚ 15-16 ਸਾਲ ਦੀ ਕੁੜੀ ਦੇ ਨਾਲ ਬੀਐਡ ਕੀਤੀ, ਟੈਟ ਪਾਸ ਕੀਤਾ। ਹੁਣ ਇਹਨੇ 55% ਦੀ ਸ਼ਰਤ ਲਾਤੀ। ਹੁਣ ਅਸੀਂ ਕਫਨ ਬੰਨ੍ਹ ਲਿਆ, ਅਸੀਂ ਕਫਨ ਬੰਨ੍ਹ ਚੁੱਕੇ ਹਾਂ, ਹੁਣ ਭਗਵੰਤ ਮਾਨ ਨੂੰ ਅਸੀਂ ਨਾਸੀ ਧੂੰਆਂ ਲਿਆ ਕੇ ਦੇਵਾਂਗੇ, ਛੱਡਾਂਗੇ, ਕਿਉਂਕਿ ਇਹਨੇ ਸਾਨੂੰ ਰੋਡਾਂ ਤੇ ਲਿਆਤਾ, ਸਾਡੇ ਸਿਰ ਤੇ ਕਫਨ ਬਣਾਤਾ। ਹੁਣ ਅਸੀਂ ਪਿੱਛੇ ਨਹੀਂ ਮੁੜਦੇ। ਇਹ ਲਾਰੇ ਲਾਉਂਦਾ, ਚੁਟਕਲੇ ਸੁਣਾਉਂਦਾ, ਪਰ ਚੁਟਕਲਿਆਂ ਨਾਲ ਸਰਕਾਰ ਨਹੀਂ ਚੱਲਦੀ। ਇਹ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ 'ਚ ਕੰਮ ਕਰਕੇ ਦਿਖਾਉਣਾ ਪੈਂਦਾ। ਲੋਕਾਂ ਦੀ ਸਰਕਾਰ, ਲੋਕਾਂ ਉੱਤੇ ਸਰਕਾਰ, ਲੋਕਾਂ ਦੁਆਰਾ ਸਰਕਾਰ। ਅਸੀਂ ਸਰਕਾਰ ਬਣਾਈ, ਅਸੀਂ ਕੀ ਕਿਉਂ ਅਸੀਂ ਪਾਗਲਾਂ ਸੜਕਾਂ ਤੇ ਤੁਰੇ ਫਿਰਦੇ ਆਂ। ਇਹ ਮਾਸਟਰ ਦਾ ਮੁੰਡਾ ਸਰ ਨੇ, ਭਗਵੰਤ ਮਾਨ ਸਰ ਮਾਸਟਰ ਦੇ ਮੁੰਡੇ ਆ, ਪਰ ਇਹਨਾਂ ਨੇ ਮਾਸਟਰਾਂ ਨੂੰ ਰੋਡ ਤੇ ਲਿਆਤਾ, ਕਮਲੇ ਕਰਤਾ, ਸ਼ਦਾਈ ਕਰਤਾ, ਬੁਰੇ ਹਾਲ ਕਰਤੇ। ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕੀ ਕਹੀਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪਰ ਜੇ ਭਗਵੰਤ ਮਾਨ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੂਗੀ, ਅਸੀਂ ਰੱਜ ਕੇ ਇਸ ਸਰਕਾਰ ਦਾ ਸਾਥ ਵੀ ਦੇਵਾਂਗੇ, ਕਿਉਂਕਿ ਅਸੀਂ ਪਹਿਲਾਂ ਆਪਣੇ ਹੱਕਾਂ ਲਈ ਲੜਨਾ ਚਾਹੁੰਦੇ ਆ, ਫਿਰ ਉਸ ਤੋਂ ਬਾਅਦ ਸਮਾਜ ਸੇਵਾ ਕਰਨਾ ਚਾਹੁੰਦੇ ਆ।
ਕੀ ਮੰਨਦੇ ਹੋ? ਮਤਲਬ ਸਰਕਾਰ ਕਹਿ ਰਹੀ ਹੈ ਸਾਰੇ ਵਰਗ ਬਾਗੋ ਬਾਗ ਹੈ, ਤੁਸੀਂ ਸੜਕਾਂ ਤੇ ਤੁਰੇ ਫਿਰਦੇ ਆ।
ਜੇ ਸਰਕਾਰੇ ਵਰਗ ਬਾਗੋ ਬਾਗ ਹੋਣਾ ਤਾਂ ਤਰਨਤਾਰਨ ਇੱਕ ਜਿਹੜਾ ਹੈਗਾ ਸੰਘਰਸ਼ ਦਾ ਅਖਾੜਾ ਨਾ ਬਣਿਆ ਹੋਵੇ। ਇਹ ਜਿਹੜੇ ਬਾਗੋ ਬਾਗ ਹੈ ਨਾ, ਇਹਨਾਂ ਦੇ ਭਮੱਕੜ ਹੈ ਤੇ ਉਹ ਵੀ ਸਿਰਫ social ਮੀਡੀਆ ਤੇ ਬਾਗੋ ਬਾਗ ਹੈ। ਸਭ ਤੋਂ ਵੱਡੀ ਉਦਾਹਰਨ ਕੱਲ੍ਹ ਦੀ ਪਰਸੋਂ ਦੀ ਪਈ ਹੈ। ਇਹੀ ਕੇਜਰੀਵਾਲ ਗੁਜਰਾਤ ਜਾ ਕੇ ਕਹਿੰਦਾ ਕਿ ਪੰਜਾਬ ਦੇ 23 ਜ਼ਿਲ੍ਹੇ ਹੈ, 23 ਦੇ 23 ਜ਼ਿਲ੍ਹੇ ਰੁੜ ਗਏ ਹੜ੍ਹਾਂ ਨਾਲ, ਤਾਂ ਉੱਥੋਂ ਦੇ ਜਿੰਨੇ ਕਿਸਾਨ ਹੈ ਸਾਰਿਆਂ ਦੇ ਖਾਤਿਆਂ 'ਚ ਇੱਕ ਮਹੀਨੇ ਦੇ ਅੰਦਰ ਅੰਦਰ 50,000 ਰੁਪਇਆ ਪ੍ਰਤੀ ਏਕੜ ਮੁਆਵਜ਼ਾ ਪਾਤਾ। ਤੁਸੀਂ ਦੱਸ ਦਿਓ 20,000 ਤਾਂ ਵੱਧ ਤੋਂ ਵੱਧ ਦੇਣਾ ਹੀ ਹੈ, ਉਹ ਹਜੇ ਤੱਕ ਦਿੱਤਾ ਵੀ ਕਿਸੇ ਨੂੰ ਨਹੀਂ। ਐਦੋਂ ਵੱਡਾ ਝੂਠ ਕੀ ਹੋਊਗਾ? ਇੱਥੋਂ ਦੇ ਲੋਕ ਸਿਆਣੇ ਹੋਣ। ਇੱਥੋਂ ਦਾ ਹਰਮੀਤ ਸੰਧੂ ਹੈ, ਇਲੈਕਸ਼ਨ 2022 ਦਾ ਸੀ, ਉਸ ਸਮੇਂ ਇਹੀ ਜਿਹੜਾ ਇੱਥੋਂ ਦਾ ਜਿਹੜਾ ਕੇਜਰੀਵਾਲ ਭਗਵੰਤ ਮਾਨ ਕਹਿੰਦੇ ਸੀ, ਜੇ ਤਰਨਤਾਰਨ ਬਚਾਉਣਾ ਲੋਕੋ, ਜੇ ਨਸ਼ੇ ਤੋਂ ਤਰਨਤਾਰਨ ਨੂੰ ਬਚਾਉਣਾ, ਇਹ ਹਰਮੀਤ ਸੰਧੂ ਨੂੰ ਹਰਾ ਦਿਓ, ਤਰਨਤਾਰਨ ਬਚੂਗਾ। ਅੱਜ ਉਹੀ 3 ਸਾਲ ਬੀਤ ਗਏ, ਚੌਥਾ ਚੱਲਦਾ, ਉਹੀ ਹਰਮੀਤ ਸੰਧੂ ਨੂੰ ਇਹ ਕਹਿੰਦੇ ਆ ਜੇ ਤਰਨਤਾਰਨ ਬਚਾਉਣਾ, ਨਸ਼ਾ ਖਤਮ ਕਰਨਾ ਤਰਨਤਾਰਨ ਚੋਂ, ਇਹੀ ਹਰਮੀਤ ਸੰਧੂ ਜਿਹੜਾ ਜਿਤਾਓ। ਕਿੱਡਾ ਵੱਡਾ ਬਦਲਾਅ ਤੁਹਾਡੇ ਸਾਹਮਣੇ ਹੈ, ਝੂਠ ਵੀ ਇਹਨਾਂ ਦਾ ਸਾਹਮਣੇ ਹੈ। ਐਦੋਂ ਵੱਡਾ ਜਿਹੜਾ ਹੈਗਾ ਝੂਠਾ ਮੁੱਖ ਮੰਤਰੀ, ਝੂਠੀ ਸਰਕਾਰ, social ਮੀਡੀਆ ਤੇ ਫਰੇਬ ਕਰਕੇ ਬਣੀ ਹੋਈ ਸਰਕਾਰ ਹੈ। ਹੋਰ ਇਹਨਾਂ ਦੇ ਪੱਲੇ ਕੁਝ ਨਹੀਂ ਹੈਗਾ, ਜੋ ਕੁਛ ਹੈ ਤੁਹਾਡੇ ਸਾਹਮਣੇ ਹੈ। ਅਸਲ ਜਿਹੜੀ ਰਿਐਲਿਟੀ ਆ ਉਹ ਆਹ ਹੈ ਜੋ ਤੁਸੀਂ ਦੇਖ ਰਹੇ ਹੋ।
ਉਹ ਤਾਂ ਕਹਿੰਦੇ ਜੋ ਕਿਹਾ ਉਹ ਕੀਤਾ ਹੈ, ਡਟ ਕੇ ਕੀਤਾ ਕਹਿੰਦੇ।
ਹਾਂ ਕੀਤਾ, ਜੋ ਕਿਹਾ ਕੀ ਹੈ ਕੀਤਾ ਉਹੀ ਕੀਤਾ। ਪੰਜਾਬ ਨੂੰ ਜਿਹੜਾ ਹੈਗਾ ਦਿੱਲੀ ਵਾਲਿਆਂ ਨੇ ਇਹੀ ਕਿਹਾ ਸੀਗਾ ਵੀ ਜਿਹੜਾ ਹੈਗਾ ਅਸੀਂ ਤਾਂ ਆਪ ਦਾ ਉੱਲੂ ਸਿੱਧ ਕਰਨਾ ਹੈ। ਇੱਥੋਂ ਦੇ ਇਹ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀ, ਜਿਹਨੇ 3.5 ਕਰੋੜ ਲੋਕਾਂ ਦਾ ਹੱਕ ਪਹਿਲਾਂ ਤਾਂ ਗਿਰਵੀ ਕਹਿੰਦੇ ਸੀ ਰੱਖਤਾ, ਚੱਕ ਕੇ ਸਾਰੇ ਦਾ ਸਾਰਾ ਹੱਕ ਉਹਨਾਂ ਦਾ ਵੇਚ ਕੇ ਦਿੱਲੀ ਵਾਲਿਆਂ ਦੀ ਝੋਲੀ ਪਾਤਾ। ਮੇਰੀ ਜਿਹੜੀ ਮੁੱਖ ਮੰਤਰੀ ਦੀ ਕੁਰਸੀ ਨਹੀਂ ਜਾਣੀ ਚਾਹੀਦੀ, ਮੈਨੂੰ ਕਿਸੇ ਪੰਜਾਬੀ ਨਾਲ ਕੋਈ ਮਤਲਬ ਨਹੀਂ, ਤੁਸੀਂ ਲੁੱਟ ਕੇ ਲੈ ਕੇ ਜਾਣਾ, ਸਾਰਾ ਪੰਜਾਬ ਲੁੱਟ ਕੇ ਲੈ ਜਾਓ, ਜੋ ਕਰਨਾ ਕਰੋ, ਮਣਿਆ ਕਰੋ। ਚੀਫ ਸੈਕਟਰੀ ਜਿਹੜਾ ਹੈਗਾ, ਜਿਹੜਾ ਇਹਨਾਂ ਦਾ ਸੀਐਮ ਹਾਊਸ ਹੈ, ਜਿਹੜਾ ਇਹਨਾਂ ਦਾ ਆਪਣਾ ਸੈਕਟਰੀਏਟ ਹੈ, ਸਾਰੇ ਦਿੱਲੀ ਵਾਲੇ ਸੰਭਾਲੀ ਬੈਠੇ ਆ, ਸਾਰੇ ਜਿਹੜੇ ਮੇਨ ਅਹੁਦੇ ਉਹਨਾਂ ਕੋਲ ਹੈ, ਚੇਅਰਮੈਨ ਹੀ ਉਹਨਾਂ ਨੂੰ ਦੇਤੀਆਂ। ਇਹਦੇ ਉੱਤੇ ਕੀ ਹੋਊਗਾ?
ਕੀ ਕਹਿਣਾ ਚਾਹੋਗੇ ਜੀ?
ਅਸੀਂ ਜੀ 250 ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਵੱਲੋਂ ਆਏ ਹਾਂ। ਸਾਂਝੇ ਮੋਰਚੇ ਦੇ ਵਿੱਚ ਕਾਫੀ ਯੂਨੀਅਨ ਆ, ਉਹਨਾਂ ਦੇ ਵਿੱਚ ਇੱਕ 250 ਆਰਟ ਐਂਡ ਕਰਾਫਟ ਅਧਿਆਪਕ ਯੂਨੀਅਨ ਹੈ, ਜਿਨ੍ਹਾਂ ਦਾ ਪਿਛਲੇ ਕੋਈ 3 ਸਾਲਾਂ ਤੋਂ ਪੇਪਰ ਨਹੀਂ ਹੋਇਆ। ਜਿੰਨੇ ਸਾਲ ਆਮ ਆਦਮੀ ਸਰਕਾਰ ਪਾਰਟੀ ਨੂੰ ਬਣੇ ਨੂੰ ਹੋ ਗਏ, ਓਨੇ ਸਾਲ ਹੀ ਸਾਡੇ ਪੇਪਰ ਨੂੰ ਲਮਕਦੇ ਨੂੰ ਹੋ ਗਏ। ਇਹ ਹਰ ਸਾਲ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕੈਲੰਡਰ ਜਾਰੀ ਕਰਾਂਗੇ, ਨਾ ਤਾਂ ਇਹਨਾਂ ਨੇ 55% ਦੇ ਵਿੱਚ ਛੋਟ ਦਿੱਤੀ, ਨਾ ਇਹਨਾਂ ਨੇ ਓਵਰੇਜ ਦਿੱਤੀ। ਦੇਖੋ ਹੁਣ ਤਾਂ ਉਮਰਾਂ ਦੀ ਸਾਡੇ ਜਿਹੜੇ ਅਧਿਆਪਕ ਆ, ਉਹਨਾਂ ਦੀਆਂ ਉਮਰਾਂ ਹੀ ਇਹ ਖਾ ਗਈ ਸਰਕਾਰ। ਹਰ ਸਾਲ ਸਾਡੇ ਅਧਿਆਪਕ ਲੱਗਣੇ ਚਾਹੀਦੇ ਸੀਗੇ, ਹਰ ਸਾਲ ਦੀ ਸਾਡੀ ਉਹ ਲੋਕਾਂ ਦੀ ਉਮਰਾਂ ਹੀ ਖਾ ਗਈ ਇਹ ਸਰਕਾਰ। 250 ਆਰਟ ਐਂਡ ਕਰਾਫਟ the paper ਹੈ ਜਿਹੜਾ, ਉਹ ਜਲਦ ਤੋਂ ਜਲਦ ਮੁਕੰਮਲ ਕੀਤਾ ਜਾਵੇ, ਪੇਪਰ ਲਿਆ ਜਾਵੇ, ਨਹੀਂ ਤਾਂ ਇਹਨਾਂ ਦਾ ਇਹ 2027 ਦੇ ਵਿੱਚ ਜਿਹੜਾ ਇਹਨਾਂ ਦਾ ਸੁਪਨਾ ਹੈ ਉਹ ਚਕਨਾਚੂਰ ਹੋ ਜਾਊਗਾ।